ਜਲੰਧਰ ਦੇ ਵਿੱਚ ਨਗਰ ਨਿਗਮ ਤੇ ਪੰਜਾਬ ਪੁਲਿਸ ਵੱਲੋਂ ਅੱਜ ਜਲੰਧਰ ਦੇ ਦੌਰੇ ਕੀਤੇ ਗਏ ਨੇ। ਕਿੱਥੇ ਕਿੱਥੇ ਕਿਹੜੀਆਂ ਰੇਹੜੀਆਂ ਸੇਫ ਲੱਗ ਸਕਦੀਆਂ ਤੇ ਨਾ ਉੱਥੇ ਪ੍ਰੋਬਲਮ ਟ੍ਰੈਫਿਕ ਦੀ ਆਵੇ, ਇਸ ਦਾ ਦੌਰਾ ਕੀਤਾ ਗਿਆ। ਸਾਡੇ ਨਾਲ ਏਡੀਸੀਪੀ ਟ੍ਰੈਫਿਕ ਸਾਹਿਬ ਇਹ ਗੱਲਬਾਤ ਕਰਦੇ। ਚੱਲ ਸਾਹਿਬ, ਇਹ ਅੱਜ ਇਹ ਕਾਰਪੋਰੇਸ਼ਨ ਦੇ ਨਾਲ ਤੇ ਤੁਸੀਂ ਆਪ ਸੜਕਾਂ ਦੇ ਦੌਰੇ ਕੀਤੇ ਜਾ ਰਹੇ ਨੇ, ਕਿੱਥੇ ਕਿੱਥੇ ਰੇਹੜੀ ਲੱਗਣ ਵਾਲਾ ਸਹੂਲਤ ਹੈ, ਉਹਨਾਂ ਨੂੰ ਸਹੂਲਤਾਂ ਕਿਹੜੀਆਂ ਦਿੱਤੀਆਂ ਜਾ ਰਹੀਆਂ?
ਜੀ ਬਿਲਕੁਲ, ਅੱਜ ਅਸੀਂ ਮਾਨਯੋਗ ਸੀਪੀ ਸਾਹਿਬ ਤੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਤਹਿ ਵਿਭਾਗੀ ਟੀਮ ਨੂੰ ਨਾਲ ਲੈ ਕੇ, ਸਰਦਾਰ ਮਨਦੀਪ ਸਿੰਘ ਹੁਣੀ ਨਾਲ ਨੇ, ਅਸੀਂ ਟ੍ਰੈਫਿਕ ਨੂੰ ਟ੍ਰੈਫਿਕ ਜਿਹੜਾ ਸੁਚਾਰੂ ਢੰਗ ਨਾਲ ਚਲਾਉਣ ਲਈ, ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ ਸ਼ਹਿਰ ਦੇ ਵਿੱਚ, ਵੀ ਪ੍ਰੋਪਰ ਮੈਨੇਜ ਹੋ ਸਕੇ, ਹਰ ਇੱਕ ਚੀਜ਼ ਨੂੰ ਤਰੀਕੇ ਨਾਲ ਮੈਨੇਜ ਕਰੀਏ, ਉਹ ਪ੍ਰੋਪਰ ਐਜ਼ ਏ ਟੀਮ ਅਸੀਂ ਇਹਨੂੰ ਕੰਮ ਕਰ ਰਹੇ ਹਾਂ। ਇਹਦੇ ਉੱਤੇ ਜਿੱਥੇ ਕੋਈ ਪਾਰਕਿੰਗਾਂ ਦੀ ਪ੍ਰੋਬਲਮ ਹੈ, ਉਹ ਪਾਰਕਿੰਗਾਂ ਦੇਖ ਰਹੇ ਹਾਂ ਵੀ ਕਿੱਥੇ ਕਿੱਥੇ ਕੋਈ ਨਵੀਆਂ ਪਾਰਕਿੰਗਾਂ ਜਿੱਥੇ ਬਣ ਸਕਦੀਆਂ, ਉਹ ਬਣਾ ਰਹੇ ਹਾਂ। ਅਤੇ ਇਸ ਤੋਂ ਇਲਾਵਾ ਜਿਹੜੀਆਂ ਰੇਹੜੀਆਂ ਫੜੀਆਂ ਜਿਹੜੀਆਂ ਲੱਗਦੀਆਂ ਨੇ, ਸਪੋਜ਼ ਸੰਡੇ ਮਾਰਕੀਟ ਦਾ ਬੜਾ ਇਸ਼ੂ ਸੀ ਵੀ ਸੰਡੇ ਮਾਰਕੀਟ ਲੱਗਣ ਵਾਸਤੇ ਕੋਈ ਥਾਂ ਚਾਹੀਦੀ ਹੈ, ਉਹ ਵੀ ਅਸੀਂ ਥਾਂ ਜਿਹੜੀ ਹੈ ਅਸੀਂ ਕੋਈ ਦੇਖੀ ਹੈ। ਉਹਦੇ 'ਚ ਅਸੀਂ ਹੁਣ ਆਪਣੇ ਜਿਹੜੇ ਸੀਨੀਅਰ ਆਫੀਸਰ ਨੇ ਸਾਡੇ, ਉਹਨਾਂ ਨੇ ਡਿਸਕਸ ਕਰਕੇ ਜੋ ਵੀ ਅਗਲਾ ਹੁਕਮ ਹੋਏਗਾ ਉਹਦੇ ਮੁਤਾਬਕ ਅਗਲੀ ਕਰਾਂਗੇ।
ਸਰ, ਦੇਖਿਆ ਜਾਂਦਾ ਸੰਡੇ ਮਾਰਕੀਟ ਦੇ ਵਿੱਚ ਟੇਬਲ ਵਾਈਜ਼ ਪੈਸੇ ਲਿੱਤੇ ਜਾਂਦੇ ਨੇ ਸ- ਦੁਕਾਨਦਾਰਾਂ ਵੱਲੋਂ, ਕਿੱਦਾਂ ਇਹ ਕਿਸੇ ਨੇ ਇੱਕ ਟੇਬਲ ਲਗਾਉਣਾ, ਦੋ ਟੇਬਲ ਲਗਾਉਣੇ ਨੇ ਤੇ ਕਈ ਬੰਦਿਆਂ ਦੇ ਕਈ ਅੱਡੇ ਲੱਗੇ ਹੁੰਦੇ ਨੇ। ਕਿਆ ਉੱਥੇ ਇੱਕ ਬੰਦੇ ਨੂੰ ਇੱਕ ਅੱਡਾ ਦਿੱਤਾ ਜਾਏਗਾ ਜਾਂ ਇਹ ਇੱਦਾਂ ਹੀ ਕਿ ਠੇਕੇ ਜੋ ਹੈ ਕਿ ਇੱਕ ਇੱਕ ਬੰਦਾ ਹੀ ਦਸ ਦਸ ਕਿਹੜੇ ਅੱਡੇ ਲਿੱਤੇ ਜਾਂਦੇ?
ਜੀ ਦੇਖੋ, ਇਹਦੇ ਬਾਰੇ ਜ਼ਿਆਦਾ ਬਿਹਤਰ ਤੁਹਾਨੂੰ ਜਿਹੜੇ ਸਾਡੇ ਨਾਲ ਆਏ ਨੇ ਮਨਦੀਪ ਜੀ, ਇਹ ਦੱਸ ਸਕਦੇ ਨੇ, ਕਿਉਂਕਿ ਕਾਰਪੋਰੇਸ਼ਨ ਦਾ ਇਹ ਕੰਮ ਹੈ ਵੀ ਕਿਸ ਤਰੀਕੇ ਨਾਲ ਇਹਨੂੰ ਲਾਉਣਾ। ਪਰ ਅਸੀਂ ਮੈਂ ਤੁਹਾਨੂੰ ਇੱਕ ਚੀਜ਼ ਅਸੀਂ ਤੁਹਾਨੂੰ ਪ੍ਰੋਮਿਸ ਵੀ ਕਰਦੇ ਕਿ ਦਾਅਵੇ ਨਾਲ ਵੀ ਕਹਿੰਦੇ ਹਾਂ, ਅਸੀਂ ਆਪਣੇ ਵੱਲੋਂ ਕਾਰਪੋਰੇਸ਼ਨ ਅਤੇ Punjab police as a team, as a unit ਅਸੀਂ ਕੰਮ ਕਰ ਰਹੇ ਹਾਂ ਅਤੇ ਬੜੀ ਤਨਦੇਹੀ ਨਾਲ ਅਸੀਂ ਕੰਮ ਕਰ ਰਹੇ ਹਾਂ, ਤਾਂ ਕਿ ਜਿਹੜੇ ਸ਼ਹਿਰ ਨਿਵਾਸੀ ਨੇ, ਜਿਹੜੇ ਜਲੰਧਰ ਦੇ ਜਿੰਨੇ ਵੀ ਨਿਵਾਸੀ ਨੇ, ਇਹਨਾਂ ਨੂੰ ਅਸੀਂ ਹਰ ਤਰ੍ਹਾਂ ਦੀ ਇੱਥੇ ਸਹੂਲਤ, ਹਰ ਤਰ੍ਹਾਂ ਦਾ ਟ੍ਰੈਫਿਕ ਤੋਂ ਨਿਜਾਤ ਅਤੇ ਚੰਗੇ ਤਰੀਕੇ ਨਾਲ ਅਸੀਂ ਇਹਨੂੰ ਸੁਚਾਰੂ ਢੰਗ ਨਾਲ ਜਿਹੜਾ ਪ੍ਰਸ਼ਾਸਨ ਆਪਣਾ ਕੰਮ ਕਰ ਸਕੇ।
ਹੁਣ ਦੇਖਣ ਨੂੰ ਮਿਲ ਰਿਹਾ ਹੈ ਤੁਸੀਂ ਕਿਹੜੀਆਂ ਸ- ਰੇਹੜੀਆਂ ਲਗਾਉਣ ਲਈ ਇੱਕ ਸੇਫ ਜਗ੍ਹਾ ਲੱਭਦੇ ਪਏ ਹੋ, ਕਿਤੇ ਨਾ ਜ ਟ੍ਰੈਫਿਕ ਜਾਮ ਹੋਵੇ ਤੇ ਨਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਹੋਵੇ। ਇੱਕ ਜਗ੍ਹਾ ਜਗ੍ਹਾ ਤੇ ਤੁਹਾਡੇ ਵੱਲੋਂ ਚਪਾਟੀ ਸਾਹਿਬ ਦਾ ਕਿਹੜਾ ਲਗਾਇਆ ਜਾ ਰਿਹਾ?
ਜੀ ਬਿਲਕੁਲ, ਇਹਨੂੰ ਪ੍ਰੋਪਰ ਤਰਤੀਬ ਵਾਈਜ਼ ਐਜ਼ ਏ ਮਤਲਬ ਪ੍ਰੋਪਰ ਡਿਸਪਲਿਨ ਦੇ ਵਿੱਚ ਜਿੱਥੇ ਕੋਈ ਰੇਹੜੀਆਂ ਲੱਗਦੀਆਂ, ਤਾਂ ਕਿ ਜਿਹੜੇ ਕੋਈ ਮਤਲਬ ਜਿਹੜੇ ਹੈਂਡ ਟੂ ਮਾਊਥ ਲੋਕ ਨੇ, ਜਿਨ੍ਹਾਂ ਨੇ ਖਾਣਾ ਆ, ਕੋਈ ਜਿਹੜੇ ਸਪੋਜ਼ ਕਈ ਆਪਣਾ ਡੇਲੀ ਰੇਹੜੀ ਤੋਂ ਹੀ ਮਤਲਬ ਕੋਈ ਬਰਗਰ ਲਾ ਰਿਹਾ, ਕੋਈ ਕੋਈ ਹੋਰ ਤਰ੍ਹਾਂ ਦੇ ਕੰਮ ਆਪਣੇ ਕਰ ਰਹੇ ਨੇ, ਵੀ ਜਿਹੜੇ ਰੋਜ਼ ਦੇ ਕੰਮ ਨੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਕੋਈ ਦਿੱਕਤ ਨਾ ਆ ਸਕੇ ਅਤੇ ਜਿਹੜਾ ਟ੍ਰੈਫਿਕ ਅਤੇ ਆਮ ਜਿਹੜੇ ਪਬਲਿਕ ਨੂੰ ਪ੍ਰੋਪਰ ਅਸੀਂ ਇਹਨੂੰ ਤਾਲਮੇਲ ਦੇ ਨਾਲ ਚਲਾ ਸਕੀਏ।
ਸੰਡੇ ਮਾਰਕੀਟ ਹੁਣ ਕਦੋਂ ਤੱਕ ਹੈ, ਉਹ ਉਸ ਜਗ੍ਹਾ ਤੋਂ ਉਠਾ ਕੇ ਦੂਸਰੀ ਜਗ੍ਹਾ ਤੱਕ ਕਦੋਂ ਤੱਕ ਉਹਨਾਂ ਨੂੰ ਪਤਾ ਲੱਗ ਜਾਵੇ, ਕਦੋਂ ਤੱਕ ਉਹ ਪਹੁੰਚ ਜਾਏਗੀ?
ਮੈਂ ਹੋਪਫੁਲੀ ਇੱਦਾਂ ਵੀ ਇਹਨੂੰ ਬਹੁਤ ਹੀ ਜਲਦੀ ਦੋ ਚਾਰ ਦਿਨਾਂ ਦੇ ਵਿੱਚ ਹੀ ਇਹਨੂੰ ਅਸੀਂ ਨੇਪਰੇ ਚਾੜ੍ਹ ਦਾਂਗੇ।
ਸਾਡੇ ਨਾਲ ਤੈਅ ਬਜ਼ਾਰੀ ਅਫਸਰ ਹੈ ਮਨਦੀਪ ਜੀ, ਅੱਜ ਟ੍ਰੈਫਿਕ ਪੁਲਿਸ ਤੇ ਅੱਜ ਤੁਸੀਂ ਪੂਰੇ ਜਲੰਧਰ ਦਾ ਦੌਰਾ ਕੀਤਾ, ਕਿੱਥੇ ਕਿੱਥੇ ਕਿਹੜੀਆਂ ਰੇਹੜੀਆਂ ਸੇਫ ਲੱਗ ਸਕਣ, ਟ੍ਰੈਫਿਕ ਨਾ ਜਾਮ ਹੋਵੇ ਤੇ ਟ੍ਰੈਫਿਕ ਦਾ ਵੀ ਕਿਹੜਾ ਲੋਕਾਂ ਲਈ ਪਰੇਸ਼ਾਨੀ ਦਾ ਸਾਹਮਣਾ ਹੁੰਦਾ?
ਅ, ਮਾਣਯੋਗ ਕਮਿਸ਼ਨਰ ਪੁਲਿਸ ਤੇ ਸਾਡੇ ਕਮਿਸ਼ਨਰ ਨਗਰ ਨਿਗਮ ਜੀ ਦੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਪੁਲਿਸ ਅਤੇ ਨਗਰ ਨਿਗਮ ਦੀ ਤਹਿਬਜ਼ਾਰੀ ਟੀਮ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਤੇ ਜਿੰਨੀ ਰੁਕਾਵਟਾਂ ਆ ਰਹੀਆਂ ਜਾਂ ਜਾਮ ਲੱਗ ਰਹੇ, ਉਹਨਾਂ ਤੋਂ ਆਮ ਸ਼ਹਿਰੀਆਂ ਨੂੰ ਨਿਜਾਤ ਦੇਣ ਲਈ ਜਿਹੜਾ ਪਿਛਲੇ ਦਿਨਾਂ ਤੋਂ ਇਹ ਕੀਤੀ ਜਾ ਰਹੀ ਇੱਕ ਮੁਹਿੰਮ ਛੇੜੀ ਹੋਈ ਹੈ। ਸੋ ਟ੍ਰੈਫਿਕ ਪੁਲਿਸ ਵੱਲੋਂ ਐਸ ਪੀ ਚਾਹਲ ਸਾਹਿਬ ਜਿਹੜੇ ਆ, ਉਹ ਇਹਦੀ ਕਰ ਰਹੇ ਨੇ ਕਮਾਂਡ, ਤੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਕਾਫੀ ਸਾਰੀਆਂ ਜਿਹੜੀਆਂ ਰੇਹੜੀਆਂ ਜਿਹੜੀਆਂ ਕਿ ਸੜਕਾਂ 'ਤੇ ਲੱਗੀਆਂ ਸੀ, ਜਿਹਦੇ ਕਰਕੇ ਰੁਕਾਵਟਾਂ ਆ ਰਹੀਆਂ, ਉਹਨਾਂ ਨੂੰ ਰੀਲੋਕੇਟ ਕਰਨ ਵਾਸਤੇ ਕੋਈ ਐਸੀਆਂ ਜਗ੍ਹਾ ਅਸੀਂ ਰਲ ਮਿਲ ਕੇ ਲੱਭੀਆਂ ਨੇ ਜਿੱਥੇ ਕਿ ਉਹਨਾਂ ਦਾ ਕੰਮ ਵੀ ਚੱਲਦਾ ਰਹੇ, ਉਹਨਾਂ ਦੀ ਰੋਜੀ ਰੋਟੀ ਦੇ ਵਿੱਚ ਵੀ ਕੋਈ ਵਿਘਨ ਨਾ ਪਵੇ ਤੇ ਟ੍ਰੈਫਿਕ ਜਿਹੜਾ ਉਹ ਸਮੂਥਲੀ ਚੱਲੇ ਔਰ ਸ਼ਹਿਰ ਵਾਸੀ ਵੀ ਜਿਹੜੀ ਆ ਉਹ ਜਾਮ ਤੋਂ ਨਿਜਾਤ ਪਾਉਣ। ਉਹਦੇ ਵਾਸਤੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ ਐਜ਼ ਅ ਟੀਮ ਬਣ ਕੇ।
ਮਨਦੀਪ ਜੀ, ਦੇਖਿਆ ਜਾਂਦਾ ਇੱਕ ਬੰਦੇ ਦੀਆਂ ਦਸ ਦਸ ਰੇਹੜੀਆਂ ਜਲੰਧਰ ਸ਼ਹਿਰ ਦੇ ਵਿੱਚ ਲੱਗੀਆਂ, ਕਿਆ ਉਹਨਾਂ ਦੀਆਂ ਹੁਣ ਦਸ ਰੇਹੜੀਆਂ ਤੋਂ ਇੱਕ ਰੇਹੜੀ ਲੱਗੇਗੀ ਜਾਂ ਦਸੋਂ ਰੇਹੜੀਆਂ ਲੱਗਣਗੀਆਂ? ਬਾਕੀ ਕਿਹੜੇ ਗਰੀਬ ਲੋਕ ਆ ਕਿਹੜੇ ਰੇਹੜੀਆਂ ਲਗਾਉਂਦੇ ਨੇ, ਉਹ ਸ਼ਾਇਦ ਉਹ ਕਹਿੰਦੇ ਨੇ ਹਾਂ ਵੀ ਇੱਕ ਬੰਦੇ ਦੀਆਂ ਦਸ ਰੇਹੜੀਆਂ, ਸ਼ਾਇਦ ਸਾਡੀ ਰੇਹੜੀ ਨਾ ਲੱਗੇ ਤੇ ਸਾਡਾ ਕਿਹੜਾ ਘਰ ਦੀ ਰੋਜੀ ਰੋਟੀ ਆ ਉਹ ਨਾ ਚੱਲ ਜਾਵੇ।
ਦੇਖੋ, ਇੱਦਾਂ ਦੀ ਗੱਲ ਅਗਰ ਕੋਈ ਸਾਡੇ ਧਿਆਨ ਵਿੱਚ ਲਿਆਏਗਾ ਤਾਂ ਜ਼ਰੂਰ ਆਪਾਂ ਉਸ ਚੀਜ਼ ਨੂੰ ਕੰਟਰੋਲ ਕਰਾਂਗੇ। ਜਿੱਥੇ ਵੀ ਕੋਈ ਇੱਦਾਂ ਦੀ ਗੱਲ ਆਏਗੀ, ਉਹਨੂੰ ਕਾਬੂ ਵਿੱਚ ਕੀਤਾ ਜਾਊਗਾ ਔਰ ਗਰੀਬਾਂ ਨੂੰ ਜਿਹੜਾ ਉਹਨਾਂ ਦਾ ਰੁਜ਼ਗਾਰ ਆ, ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਏ।
ਹੁਣ ਕਦੋਂ ਤੱਕ ਹੈ ਕਿਹੜੀਆਂ ਰੇਹੜੀਆਂ ਫੜੀਆਂ ਵਾਲਿਆਂ ਨੂੰ ਜਗ੍ਹਾ ਕਦੋਂ ਤੱਕ ਕਿਹੜੇ ਲੋਕਾਂ ਨੂੰ ਆਪਣੇ ਮੰਜ਼ਿਲ ਤੱਕ ਪਹੁੰਚਾਇਆ ਜਾਏਗਾ, ਜੋ ਟ੍ਰੈਫਿਕ ਪੁਲਿਸ ਤੇ ਤਹਿ ਬਜ਼ਾਰੀ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ?
ਤੁਰੰਤ ਅਸੀਂ ਇਹਦੇ ਵਿੱਚ ਕੋਈ ਜਗ੍ਹਾ ਟਾਈਮ ਦੀ ਤਾਂ ਗੱਲ ਹੀ ਹੈ ਨਹੀਂ। ਸਾਡੇ ਕਮਿਸ਼ਨਰ ਨਗਰ ਨਿਗਮ ਜੀ ਦੀ ਹਦਾਇਤ ਤੇ ਮਾਨਯੋਗ ਪੁਲਿਸ ਕਮਿਸ਼ਨਰ ਜੀ ਦੀਆਂ ਹਦਾਇਤਾਂ ਅਨੁਸਾਰ ਐਸ ਪੀ ਚਾਹਲ ਸਾਹਿਬ ਤੇ ਸਾਡੀ ਤਹਿਬਜ਼ਾਰੀ ਟੀਮ ਵੱਲੋਂ ਤੁਰੰਤ ਹੀ ਜਿਹੜੀਆਂ, ਦੇਖੋ ਇਸ ਵੇਲੇ ਵੀ ਅਸੀਂ ਜਗ੍ਹਾ ਦਾ ਮੁਆਇਨਾ ਕਰ ਰਹੇ ਹਾਂ ਔਰ ਕੱਲ੍ਹ ਤੋਂ ਤੁਰੰਤ ਹੀ ਅਸੀਂ ਇਹਨਾਂ ਨੂੰ ਸ਼ਿਫਟ ਕਰਨਾ ਸ਼ੁਰੂ ਕਰ ਰਹੇ ਹਾਂ। ਜਿੱਦਾਂ ਵੀ ਸਾਡੀ ਟ੍ਰੈਫਿਕ ਪੁਲਿਸ ਦੇ ਨਾਲ ਸਹਿਮਤੀ ਬਣ ਰਹੀ ਹੈ ਵੀ ਇਹ ਵੈਂਡਰ ਇੱਥੇ ਲੱਗਣ ਜਿਹਦੇ ਨਾਲ ਸਾਡੀ ਟ੍ਰੈਫਿਕ ਦੇ ਵਿੱਚ ਕੋਈ ਰੁਕਾਵਟ ਨਾ ਆਵੇ, ਅਸੀਂ ਉਹਨਾਂ ਨੂੰ ਤੁਰੰਤ ਹੀ ਸ਼ਿਫਟ ਕਰਾ ਰਹੇ ਹਾਂ ਉੱਥੇ।
ਹੁਣ ਕਿੱਦਾਂ ਇੱਕ ਜਗ੍ਹਾ ਦੇ ਉੱਤੇ ਦਸ ਰੇਹੜੀਆਂ ਦਾ ਹੈ ਤੇ ਉਹਨਾਂ ਨੂੰ ਕਿੱਦਾਂ ਸੈਟਲਮੈਂਟ ਕੀਤੀ ਜਾਏਗੀ, ਕਿੱਦਾਂ ਉਹਨਾਂ ਨੂੰ ਸੈੱਟ ਕਰਕੇ ਕਿਹੜੀਆਂ ਉਹ ਸਾਰੇ ਚੌਂਕ ਬਾਇਸ ਤੁਸੀਂ ਕਰ ਰਹੇ ਹੋ?
ਅਸੀਂ ਰੋਡ ਵਾਈਜ਼ ਦੇਖ ਰਹੇ ਹਾਂ, ਜਿੱਦਾਂ ਜਿੱਦਾਂ ਸਾਨੂੰ ਜਗ੍ਹਾ ਕੋਈ ਮਿਲ ਰਹੀ ਹੈ, ਜਿੱਥੇ ਜਿੱਥੇ ਜਿੰਨੀਆਂ ਰੇਹੜੀਆਂ ਅਸੀਂ ਸੇਫਲੀ ਲਗਾ ਸਕਦੇ ਹਾਂ, ਅਸੀਂ ਮੈਕਸੀਮਮ ਏਰੀਆ ਕਵਰ ਕਰਕੇ ਉਹਨਾਂ ਨੂੰ ਉਹ ਜਗ੍ਹਾ ਦੇ ਵਿੱਚ ਦੇ ਰਹੇ ਹਾਂ ਤਾਂ ਕਿ ਰੇਹੜੀਆਂ ਵੀ ਜਿਹੜੀਆਂ ਉਹਨਾਂ ਦਾ ਖਲਾਰਾ ਜ਼ਿਆਦਾ ਨਾ ਪਵੇ ਔਰ ਉਹਨਾਂ ਨੂੰ ਵੀ ਇੱਕ ਮਾਰਕੀਟ ਦੀ ਤਰ੍ਹਾਂ ਇੱਕ ਜਗ੍ਹਾ ਮਿਲ ਜਾਵੇ। ਮੰਨ ਲਓ ਜਿੱਥੇ ਵੀਹ ਤੀਹ ਰੇਹੜੀਆਂ ਇਕੱਠੀਆਂ ਹੁੰਦੀਆਂ, ਇੱਕ ਮਾਰਕੀਟ ਬਣ ਜਾਂਦੀ ਹੈ, ਫੂਡ ਮਾਰਕੀਟ ਬਣ ਜਾਂਦੀ ਹੈ। ਲੋਕਾਂ ਨੂੰ ਜਿਨ੍ਹਾਂ ਨੇ ਸਟਰੀਟ ਫੂਡ ਖਾਣਾ, ਉਹਨਾਂ ਨੂੰ ਇੱਕ ਪੁਆਇੰਟ ਮਿਲ ਜਾਂਦਾ ਵੀ ਹਾਂ, ਉੱਥੇ ਜਾਵਾਂਗੇ ਤਾਂ ਹਰ ਤਰ੍ਹਾਂ ਦੀ ਰੇਹੜੀ ਹੈ। ਇਹਦੇ ਵਿੱਚ ਰੇਹੜੀਆਂ ਵਾਲਿਆਂ ਦਾ ਵੀ ਫਾਇਦਾ ਆ, ਉਹਨਾਂ ਦਾ ਵੀ ਰੁਜ਼ਗਾਰ ਜ਼ਰੂਰ ਵਧੇਗਾ ਔਰ ਇੱਕ ਜਗ੍ਹਾ 'ਤੇ ਖੜ੍ਹੇ ਹੋਣਗੇ ਤਾਂ ਉਹਨਾਂ ਨੂੰ ਜਿਹੜਾ ਫੂਡ ਸੇਫਟੀ ਸਰਟੀਫਿਕੇਟ ਵੀ ਮਿਲੇਗਾ, ਜੋਮੈਟੋ, ਸਵਿੱਗੀ ਉਹਦੇ ਉੱਤੇ ਵੀ ਆਪਣਾ ਕੰਮ ਕਰ ਸਕਦੇ ਆ। ਸੋ ਅਸੀਂ ਮਤਲਬ ਕਿ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਸ਼ਹਿਰ ਵੀ ਵਧੀਆ ਤਰੀਕੇ ਨਾਲ ਚੱਲੇ ਅਤੇ ਇਹਨਾਂ ਗਰੀਬਾਂ ਦੀ ਰੋਜੀ ਰੋਟੀ ਵੀ ਵਧੀਆ ਤਰੀਕੇ ਨਾਲ ਚੱਲੇ।
ਮਨਦੀਪ ਜੀ, ਇਹ ਤੇ ਹੋ ਗਈ ਰੇਹੜੀ ਫੜੀਆਂ ਵਾਲੇ, ਦੁਕਾਨਦਾਰਾਂ ਵੱਲੋਂ ਦਸ ਦਸ ਚਾਰ ਚਾਰ ਫੁੱਟ ਕਿਹੜੀਆਂ ਦੁਕਾਨਾਂ ਲ- ਲਗਾ ਕੇ ਅੱਗੇ ਮਾਲ ਲਗਾਇਆ ਜਾਂਦਾ, ਉਹਨਾਂ ਲਈ ਕੀ ਹਦਾਇਤਾਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ? ਲਗਾਤਾਰ ਤੁਹਾਡੇ ਵੱਲੋਂ ਕਾਰਵਾਈਆਂ ਤਾਂ ਜ਼ਰੂਰ ਕੀਤੀਆਂ ਜਾਂਦੀਆਂ, ਫਿਰ ਕਿਤੋਂ ਕਾਰਵਾਈ ਤੋਂ ਬਾਅਦ ਫਿਰ ਉਹ ਉੱਥੇ ਦੇ ਉੱਥੇ ਸਮਾਨ ਉੱਦਾਂ ਹੀ ਲੱਗ ਜਾਂਦਾ। ਉਹਨਾਂ ਨੂੰ ਕਿਆ ਤੁਹਾਡੇ ਵੱਲੋਂ, ਪੁਲਿਸ ਕਮਿਸ਼ਨਰ ਵੱਲੋਂ, ਤੁਹਾਡੇ ਵੱਲੋਂ ਪਰਚੇ ਕਰਾਏ ਜਾਣਗੇ ਜਾਂ ਉਹਨਾਂ ਦੇ ਕਾਰਵਾਈਆਂ ਕਰਾਈਆਂ?
ਇਹ ਤੁਸੀਂ ਬੜਾ ਇੰਪੋਰਟੈਂਟ ਜਿਹੜਾ ਸਵਾਲ ਕੀਤਾ। ਮੇਨ ਜਿਹੜੀ ਸ਼ਹਿਰ ਵਿੱਚ ਬਲੋਕੇਜ ਦਾ ਕਾਰਨ ਹੀ ਇਹ ਹੈ ਵੀ ਜਿਹੜੇ ਦੁਕਾਨਦਾਰ ਵੱਲੋਂ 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 ਲੋੜ ਤੋਂ ਵੱਧ ਸਮਾਨ ਸੜਕ 'ਤੇ ਰੱਖ ਕੇ ਸੜਕ ਦੀ ਆਵਾਜਾਈ ਦੀ ਜਗ੍ਹਾ ਘਟਾਈ ਜਾ ਰਹੀ ਹੈ। ਇਸ ਵਿੱਚ ਐਸ ਪੀ ਚਾਹਲ ਸਾਹਿਬ ਅਤੇ ਉਹਨਾਂ ਦੀ ਸਾਰੀ ਟੀਮ ਦੇ ਨਾਲ ਸਾਡੀ ਡਿਸਕਸ਼ਨ ਹੋਈ ਹੈ। ਸੋ ਇਹ ਮਾਣਯੋਗ ਕਮਿਸ਼ਨਰ ਨਗਰ ਨਿਗਮ ਅਤੇ ਮਾਣਯੋਗ ਪੁਲਿਸ ਕਮਿਸ਼ਨਰ ਜੀ ਦੇ ਧਿਆਨ ਵਿੱਚ ਲਿਆਂਦਾ ਜਾਊਗਾ। ਛੇਤੀ ਮਸਲਾ ਲਿਆਂਦਾ ਵੀ ਹੈ ਔਰ ਉਹਨਾਂ ਵੱਲੋਂ ਜੋ ਹਦਾਇਤਾਂ ਹੋਣਗੀਆਂ ਕਾਨੂੰਨੀ ਪੱਖ ਦੀਆਂ, ਉਹ ਅਮਲ ਵਿੱਚ ਛੇਤੀ ਤੋਂ ਛੇਤੀ ਲਿਆਂਦੀਆਂ ਜਾਣਗੀਆਂ।
ਚਾਹਲ ਸਾਹਿਬ, ਮੈਂ ਗੱਲ ਇਹਨਾਂ ਨਾਲ ਵੀ ਕੀਤੀ ਹੈਗੀ ਹੈ, ਕਿਹੜਾ ਦੁਕਾਨਦਾਰਾਂ ਵੱਲੋਂ ਦੋ ਦੋ ਤਿੰਨ ਤਿੰਨ ਫੁੱਟ ਕਿਹੜੀ ਦੁਕਾਨ ਅੱਗੇ ਵਧਾਇਆ ਜਾਂਦਾ, ਸਮਾਨ ਰੱਖਿਆ ਜਾਂਦਾ ਬਾਜ਼ਾਰਾਂ ਦੇ ਵਿੱਚ, ਕਿਹੜਾ ਭੀੜ ਭਾੜ ਬਾਜ਼ਾਰ ਹੈ ਉਹਨਾਂ ਦੇ ਵਿੱਚ ਇਹ ਹਾਲਾਤ ਹੋ ਜਾਂਦੇ ਨੇ, ਉਹਨਾਂ ਦੀ ਦੁਕਾਨਾਂ ਹੀ ਕਿਹੜੀਆਂ ਅੱਗੇ ਵੱਧ ਜਾਂਦੀਆਂ ਤੇ ਟ੍ਰੈਫਿਕ ਦੀ ਬਹੁਤ ਲੋਕਾਂ ਨੂੰ ਮੁਸ਼ਕਲ ਦਾ। ਹੁਣ ਮਨਦੀਪ ਜੀ, ਉਹਨਾਂ ਦਾ ਕੀ ਤੁਹਾਡੇ ਵੱਲੋਂ ਐਕਸ਼ਨ ਕੀ ਲਿੱਤਾ ਜਾ ਰਿਹਾ?
ਬਿਲਕੁਲ, ਇਹ ਫਿਲਹਾਲ ਅਸੀਂ ਜਿਹੜਾ ਇੱਥੇ ਕੰਮ ਕਰ ਰਹੇ ਹਾਂ, ਫੇਸ ਵਨ ਚੱਲ ਰਿਹਾ ਹੈ। ਫੇਸ ਵਨ ਦੇ ਵਿੱਚ ਅਸੀਂ ਕੁਝ ਜਿਹੜੇ ਆ ਨੋ ਟੋਲਰੈਂਸ ਰੋਡ ਅਸੀਂ ਬਣਾਏ ਨੇ, ਇੱਕੀ ਦੇ ਕਰੀਬ ਅਸੀਂ ਨੋ ਟੋਲਰੈਂਸ ਰੋਡ ਬਣਾਏ ਨੇ। ਫਿਲਹਾਲ ਅਸੀਂ ਉਸ 'ਤੇ ਕੰਮ ਕਰ ਰਹੇ ਹਾਂ। ਜਿਹੜਾ ਆਉਣ ਵਾਲਾ ਟਾਈਮ ਫੇਸ ਟੂ ਹੋਏਗਾ, ਉਹਦੇ 'ਚ ਨਾਲ ਮਿਲ ਕੇ ਇਹਨਾਂ ਦੇ ਨਾਲ ਤਾਲਮੇਲ ਕਰਕੇ ਪ੍ਰੋਪਰ ਜੇ ਕੋਈ ਕਿਸੇ ਨੇ ਫੜੀਆਂ ਲਾਈਆਂ ਜਾਂ ਅੱਗੇ ਇਨਕਰੋਚਮੈਂਟ ਕੀਤੀ, ਉਹ ਬਿਲਕੁਲ ਇਹਨਾਂ ਦੇ ਨਾਲ ਮਿਲ ਕੇ ਐਜ਼ ਏ ਟੀਮ ਇਹਨੂੰ ਬਿਲਕੁਲ ਹਟਾਵਾਂਗੇ।
ਕਾਰਵਾਈ ਤੇ ਕੀਤੀ ਜਾਂਦੀ ਹੈ, ਕਾਰਵਾਈ ਤੋਂ ਬਾਅਦ ਫਿਰ ਦੁਬਾਰਾ ਤੋਂ ਉੱਥੇ ਦੇ ਉੱਦਾਂ ਹੀ ਦੁਕਾਨਾਂ ਲੱਗੀਆਂ, ਕਿਆ ਉਹਨਾਂ ਤੇ ਵੀ ਚਲਾਨ, ਉਹਨਾਂ ਤੇ ਵੀ ਕਾਰਵਾਈਆਂ ਕੀਤੀਆਂ ਜਾਣਗੀਆਂ ਸਰ?
ਬਿਲਕੁਲ, ਜਿਵੇਂ ਹੁਣ ਤੁਸੀਂ ਦੇਖਿਆ ਆ ਵੀ ਇੱਕ ਸੌ ਚੁਤਾਲੀ ਦੇ ਆਰਡਰ ਕੀਤੇ ਸੀ, ਉਸ ਤੋਂ ਬਾਅਦ ਇੱਕ ਸੌ ਅਠਾਸੀ ਦੇ ਪਰਚੇ ਹੋਏ ਨੇ, ਐਫ ਆਈ ਆਰ ਰਜਿਸਟਰ ਹੋਈਆਂ ਨੇ ਕਈ ਥਾਵਾਂ ਦੇ ਉੱਤੇ। ਉਹਦੇ 'ਚ ਵੀ ਉਹਨਾਂ ਨੂੰ ਵਾਰਨਿੰਗ ਦੇ ਕੇ ਐਜ਼ ਏ ਮਤਲਬ ਜੋ ਵੀ ਅਕੋਰਡਿੰਗ ਟੂ ਲਾਅ ਜੋ ਚੱਲਦਾ ਆ, ਉਹਦੇ ਮੁਤਾਬਕ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਅਫਸਰਾਂ ਦੇ ਨਾਲ ਜੋ ਉਹਨਾਂ ਨੇ ਅੱਜ ਜਲੰਧਰ ਦਾ ਦੌਰਾ ਕੀਤਾ ਗਿਆ। ਜਲੰਧਰ ਦੇ ਰੇਹੜੀਆਂ ਫੜੀਆਂ ਵਾਲਿਆਂ ਨੂੰ ਇੱਕ ਸੇਫ ਜਗ੍ਹਾ ਕਿਹੜੀਆਂ ਜਲੰਧਰ ਦੇ ਅਲੱਗ-ਅਲੱਗ ਚੌਂਕਾਂ ਦੇ ਵਿੱਚ ਜਾਂ ਮਾਰਕੀਟਾਂ ਦੇ ਵਿੱਚ ਦਿੱਤੀਆਂ ਜਾਣਗੀਆਂ। ਇੱਕੋ ਜਗ੍ਹਾ ਤੇ ਸਾਰੀ ਮਾਰਕੀਟ, ਭਾਵੇਂ ਫੂਡ ਦੀ ਹੈ, ਭਾਵੇਂ ਕੋਈ ਵੀ ਮਾਰਕੀਟ ਹੈ, ਕੱਪੜੇ ਦੀ ਹੈ, ਜੋ ਸਭ ਤੋਂ ਜ਼ਿਆਦਾ ਸੰਡੇ ਮਾਰਕੀਟ ਦਾ ਰਸ਼ ਹੁੰਦਾ ਉਹ ਵੀ ਜਲਦੀ ਸ਼ਿਫਟ ਕੀਤਾ ਜਾਏਗਾ।